ਚੌਦਾਂ ਦਾ ਸਾਡੇ ਪਿੰਡ ਲੜਾਈ ਹੋਈ ਸੀ, ਕਿਸੇ ਲੀਡਰ ਨੇ ਕਰਵਾਤਾ, ਮੇਰੇ ਤੇ ਜੀਤ ਮਹਿੰਦਰ ਨੇ ਕਰਵਾਤਾ, ਲਾ ਲਓ ਪਰਚਾ ਕਰਵਾਤਾ, ਚਲੋ ਜੀ ਆਪੇ ਹੋ ਜਾਂਦਾ ਗਾ। ਉਹਨਾਂ ਨੇ ਉਹਨਾਂ ਨੇ ਮਗਰੋਂ ਬਾਅਦ ਚ ਕਹਿੰਦੇ ਵੀ ਕੈਂਸਲ ਕਰ ਦਿਓ, ਕੈਂਸਲ ਕਰਾਤਾ ਹੈ। ਪਰ ਇਹ ਗੱਲ ਹੈ, ਸਾਰਾ ਕੁਝ ਡਰੋ ਨਾ ਕਿਸੇ ਤੋਂ, ਸਾਰਾ ਕੈਸ- ਕਾਸੇ ਤੋਂ ਡਰਨ ਦੀ ਲੋੜ ਨਹੀਂ। ਆਪਾਂ ਦਬ ਦਬਾ ਚ ਨਾ ਰਹੋ ਕਿਸੇ, ਉਹ ਇਕੱਠੇ ਹੋਵਾਂਗੇ ਤਾਂ ਆਪਾਂ ਆਪਦੇ ਹੱਕ ਲੈ ਸਕਦੇ, ਇਹ ਨਹੀਂ ਹੱਕ ਮਿਲਦਾ। ਇੰਨਾ ਜ਼ਿਆਦਾ ਕਹਿਣ ਦਾ ਇਜਾਜ਼ਤ ਹੈ। ਜੈ ਭੀਮ, ਜੈ ਭਾਰਤ।
ਬਹੁਤ ਸੋਹਣੇ ਵਿਚਾਰ ਬਲਜੀਤ ਸਿੰਘ ਜੱਜਲ ਜੀ ਹੋਰਾਂ ਨੇ ਰੱਖੇ। ਹੁਣ ਮੈਂ ਬੇਨਤੀ ਕਰੂੰਗਾ ਜ਼ਿਲ੍ਹਾ ਪ੍ਰਧਾਨ ਦਰਬਾਰਾ ਸਿੰਘ ਆਪਣੇ ਵਿਚਾਰ ਰੱਖਣਗੇ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਬਾਰਾ ਸਿੰਘ, ਜ਼ਿਲ੍ਹਾ ਪ੍ਰਧਾਨ, ਕਲਾਲਵਾਲਾ, ਤਲਵੰਡੀ ਸਾਬੋ, ਬਠਿੰਡਾ। ਬੇਨਤੀ ਕਰਦਾ ਕਿ ਮੰਗ ਪੱਤਰ ਜੋ ਵੀ ਹੈ ਮੈਂ ਬੋਲ ਕੇ ਸੁਣਾਉਣ ਲੱਗਿਆ। ਮਾਨਯੋਗ ਸ਼੍ਰੀਮਾਨ ਡੀਸੀ ਸਾਹਿਬ ਜੀ ਬਠਿੰਡਾ, ਵਿਸ਼ਾ ਨਰੇਗਾ ਮਜ਼ਦੂਰਾਂ ਮਜ਼ਦੂਰਾਂ ਨੂੰ ਆਉਣ ਵਾਲੀਆਂ ਦਿੱਕਤਾਂ ਸੰਬੰਧੀ। ਸ਼੍ਰੀਮਾਨ ਜੀ, ਨਿਮਰਤਾ ਸਹਿਤ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਬਠਿੰਡਾ ਦੇ ਬਠਿੰਡਾ ਜ਼ਿਲ੍ਹਾ ਦੇ ਨਰੇਗਾ ਮਜ਼ਦੂਰ ਹਾਂ। ਸਾਡੀ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਪੰਜਾਬ 'ਚ ਰਜਿਸਟਰਡ ਨੰਬਰ ਜ਼ੀਰੋ ਚੌਦਾਂ ਵੱਲੋਂ ਆਪ ਜੀ ਨੂੰ ਇੱਕ ਮੰਗ ਪੱਤਰ ਸੌਂਪ ਰਹੇ ਹਾਂ, ਜਿਸ ਵਿੱਚ ਅਸੀਂ ਨਰੇਗਾ ਮਜ਼ਦੂਰ ਸਰਕਾਰ ਪਾਸੋਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਦੇ ਵੇਰਵੇ ਹੇਠ ਅਨੁਸਾਰ ਹੈ, ਨਰੇਗਾ ਤੇ ਚੱਲਦੇ ਕੰਮ ਦੀ ਹਾਜ਼ਰੀ
ਮਾੜੇ ਜਿਹੀ ਉੱਚੀ ਬੋਲ।
ਹਾਜ਼ਰੀ ਲੱਗਣ ਵੇਲੇ ਜਿਹੜੀ ਇੱਕੋ ਜਗ੍ਹਾ ਤੋਂ ਸਾਡੀ ਹਾਜ਼ਰੀ ਲਾਈ ਜਾਂਦੀ ਹੈ, ਇਸ ਕਰਕੇ ਛੇ ਦੇ ਛੇ ਦਿਨ ਹੀ ਸੁਬਾਹ ਤੇ ਸ਼ਾਮ ਦੀ ਹਾਜ਼ਰੀ ਇੱਕੋ ਥਾਂ ਲਾਈ ਜਾਂਦੀ ਹੈ। ਛੇ ਵਿੱਚ ਕੰਮ ਕਰਦੀ ਜੇਕਰ ਲੇਬਰ ਤਿੰਨ ਚਾਰ ਕਿਲੋਮੀਟਰ ਤੱਕ ਚਲੀ ਜਾਂਦੀ ਹੈ, ਸੁਬਾਹ ਦੀ ਹਾਜ਼ਰੀ ਦਾ ਸੁਬਾਹ ਦੀ ਹਾਜ਼ਰੀ ਲੱਗ ਜਾਂਦੀ ਹੈ, ਬਾਅਦ ਦੁਪਹਿਰ ਦੀ ਹਾਜ਼ਰੀ ਤਿੰਨ ਚਾਰ ਕਿਲੋਮੀਟਰ ਤੇ ਫਿਰ ਆ ਕੇ ਲੱਗਦੀ ਹੈ, ਨੂੰ ਬਹੁਤ ਹੀ ਮੁਸ਼ਕਲ ਅਤੇ ਦਿੱਕਤ ਆਉਂਦੀ ਹੈ। ਇੱਕੋ ਜਗ੍ਹਾ ਜੋ ਟ੍ਰੈਫਿਕ ਬੰਦ ਕੀਤੀ ਜਾਵੇ ਅਤੇ ਜਿੱਥੇ ਲੇਬਰ ਕੰਮ ਕਰਦੀ ਹੈ ਉੱਥੇ ਹੀ ਸਾਡੀ ਲੇਬਰ ਦੀ ਹਾਜ਼ਰੀ ਲਾਈ ਜਾਵੇ। ਜਦੋਂ ਤੋਂ ਨਰੇਗਾ ਦਾ ਕੰਮ ਸ਼ੁਰੂ ਹੋਇਆ ਹੈ, ਉਦੋਂ ਤੋਂ ਹੀ ਇੱਕ ਕਾਰਡ ਨੰਬਰ ਸੌ ਦਿਨ ਦਾ ਕੰਮ ਦਿੱਤਾ ਜਾਂਦਾ ਹੈ ਅਤੇ ਦੋ ਹਜ਼ਾਰ ਪੰਜ ਤੋਂ ਬਾਅਦ ਮਹਿੰਗਾਈ ਨਹੀਂ ਵਧੀ, ਮਹਿੰਗਾਈ ਇੰਨੀ ਵੱਧ ਚੁੱਕੀ ਹੈ ਕਿ ਸਾਡਾ ਕੰਮ ਸੌ ਦਿਨ ਦਾ ਹੀ ਮਿਲ ਰਿਹਾ ਹੈ। ਸਾਨੂੰ ਵਧਾ ਕੇ ਤਿੰਨ ਸੌ ਪੈਂਹਠ ਦਿਨ ਕੰਮ ਦਿੱਤਾ ਜਾਵੇ, ਦਿਹਾੜੀ ਵੀ ਸੱਤ ਸੌ ਰੁਪਏ ਕੀਤੀ ਜਾਵੇ, ਕਿਉਂਕਿ ਪੰਜਾਬ ਵਿੱਚ ਮਸ਼ੀਨਰੀ ਦਾ ਯੁੱਗ ਹੋਣ ਕਰਕੇ ਗਰੀਬ ਪਰਿਵਾਰਾਂ ਲਈ ਕੋਈ ਕੰਮ ਹੀ ਨਹੀਂ ਰਹੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਪਹਿਲਾਂ ਦੋ ਰੁਪਏ ਕਿਲੋ ਵਾਲੀ ਕਣਕ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਛੇ ਮਹੀਨਿਆਂ ਤੋਂ ਆਪਣੇ ਬਾਅਦ ਦਿੰਦੀ ਸੀ ਸਾਨੂੰ, ਉਹ ਵੀ ਸਾਡੀ ਬੰਦ ਹੋ ਚੁੱਕੀ ਹੈ। ਕਣਕ ਚਾਲੂ ਕੀਤੀ ਜਾਵੇ। ਨਰੇਗਾ ਮਜ਼ਦੂਰਾਂ ਦੇ ਜਿਹੜੇ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀਆਂ ਤਾਰਾ ਸਕੀਮਾਂ ਦਾ ਨਾ ਮਕਾਨ ਅਤੇ ਮਕਾਨਾਂ ਦੀ ਸਕੀਮ ਅਤੇ ਵੀ ਸਾਨੂੰ ਇੱਕ ਤਾਂ ਲਿਖਣ ਵਾਲਾ ਬੜਾ ਗਲਤ ਸੀ ਯਾਰ, ਕਿਸੇ ਨੇ ਵੀ ਨਹੀਂ ਬਣਾ ਕੇ ਦਿੱਤੇ ਅਤੇ ਜੋ ਸਾਡੇ ਬਣਦੇ ਹੱਕ ਮਕਾਨ ਅਤੇ ਫਲੱਸ਼ ਲੈਟਰੀਆਂ, ਬਾਥਰੂਮ ਸ਼ੈੱਡ ਦਿੱਤੇ ਜਾਣ ਦਿੱਤੇ ਜਾਣ। ਵਿਸ਼ਾ ਪਿੰਡਾਂ ਵਿੱਚ ਨਰੇਗਾ ਮਜ਼ਦੂਰਾਂ ਦੀਆਂ ਹਾਜ਼ਰੀਆਂ ਲਾਉਣ ਵਾਲੇ ਮੇਟ ਵੀ ਸਾਡੀਆਂ ਹਾਜ਼ਰੀਆਂ ਘਰਾਂ ਵਿੱਚ ਬੈਠੀਆਂ ਬੀਬੀਆਂ ਅਤੇ ਲੇਬਰ ਦੀਆਂ ਗਲਤ ਹਾਜ਼ਰੀਆਂ ਲਾ ਰਹੇ ਹਨ, ਉਹਨਾਂ ਦਾ ਸੁਧਾਰ ਕੀਤਾ ਜਾਵੇ। ਪੰਜਾਬ ਪ੍ਰਧਾਨ ਕਾਲਾ ਸਿੰਘ ਭੁੱਲਰ। ਜੈ ਭੀਮ, ਜੈ ਭਾਰਤ। ਆਹ ਲਿਖਾਈ ਵਾਲਾ ਬੜਾ ਕਮਲਾ ਯਾਰ, ਕੋਈ ਕਿਤੇ ਪਤਾ ਅੱਖਰ, ਕੋਈ ਕਿਤੇ ਪਤਾ।
ਬਹੁਤ ਹੀ ਸੋਹਣੇ ਵਿਚਾਰ ਦਰਬਾਰਾ ਸਿੰਘ ਨੇ ਰੱਖੇ। ਹੁਣ ਮੈਂ ਬੇਨਤੀ ਕਰੂੰਗਾ ਪੰਜਾਬ ਪ੍ਰਧਾਨ ਕਾਲਾ ਸਿੰਘ ਭੁੱਲਰ ਆਪਣੇ ਵਿਚਾਰ ਰੱਖਣਗੇ।
ਸਭ ਤੋਂ ਪਹਿਲਾਂ ਤਾਂ ਜੋ ਵੀ ਆਪਣੇ ਪੰਜਾਬ ਦੇ ਅਨੁਸਾਰ ਜੋ ਸਾਰੇ ਪੰਜਾਬ ਕਮੇਟੀ ਦੇ ਪਹੁੰਚੇ ਅਤੇ ਜ਼ਿਲ੍ਹਾ ਪ੍ਰਧਾਨ ਦਰਬਾਰਾ ਸਿੰਘ, ਇਕਬਾਲ ਸਿੰਘ ਜੋ ਪੰਜਾਬ ਦੇ ਮੀਤ ਪ੍ਰਧਾਨ ਅਤੇ ਬਲਜੀਤ ਸਿੰਘ ਜੱਜਲ ਜੋ ਕਿ ਜ਼ਿਲ੍ਹੇ ਦੇ ਮੀਤ ਪ੍ਰਧਾਨ ਬਠਿੰਡੇ ਦੇ ਅਤੇ ਹੋਰ ਵੀ ਆਪਣਾ ਜੋ ਪਹੁੰਚੇ ਆ ਸ੍ਰੀ ਮੁਕਤਸਰ ਸਾਹਿਬ ਤੋਂ ਕਰਮਜੀਤ ਕੌਰ ਜੋ ਕਿ ਸਟੇਟ ਬਾਡੀ ਦੇ ਵਿੱਚ ਮੈਂਬਰ ਚੁਣੇ ਗਏ ਆ। ਬਾਕੀ ਜੋ ਵੀ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਭੈਣਾਂ ਬਾਈ ਵੱਖ-ਵੱਖ ਪਿੰਡਾਂ ਤੋਂ ਆਏ ਆ, ਅਸੀਂ ਸਭ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ ਇੱਥੇ ਆਇਆਂ ਦਾ, ਜੀ ਆਇਆਂ ਨੂੰ, ਕਿਉਂਕਿ ਆਪਾਂ ਨੂੰ ਆਪਣੇ ਹੱਕ ਜਿਹੜੇ ਤਾਂ ਮਿਲਣਗੇ ਜੇਕਰ ਆਪਾਂ ਏਕਾ ਕਰਕੇ ਆਪਾਂ ਚੱਲਦੇ ਤਾਂ। ਜੇਕਰ ਆਪਣਾ ਏਕਤਾ ਹੁੰਦੀ ਹੈ ਤਾਂ ਤਾਂ ਹੀ ਉਹ ਡੀਸੀ ਸੁਣੂਗਾ, ਜੇਕਰ ਆਪਣੀ ਏਕਤਾ ਨਹੀਂ ਤਾਂ ਕੋਈ ਵੀ ਮੁਲਾਜ਼ਮ ਨਹੀਂ ਸੁਣਦਾ। ਅੱਜ ਕੱਲ੍ਹ ਜਿਹੜਾ ਯੁੱਗ ਆ ਉਹ ਏਕਤਾ ਦਾ ਰਹਿ ਗਿਆ। ਕੋਈ ਇਕੱਲਾ ਕਿੰਨਾ ਵੀ ਰੌਲਾ ਪਾਈ ਜਾਵੇ, ਉਹ ਆਪੇ ਆਪਣੇ ਹੱਕ ਨਹੀਂ ਲੈ ਸਕਦਾ। ਜਿਵੇਂ ਪੰਜਾਬ ਦੇ ਵਿੱਚ ਨਰੇਗਾ ਮਜ਼ਦੂਰਾਂ ਨੂੰ ਲੈ ਕੇ ਬਹੁਤ ਜ਼ਿਆਦਾ ਘਪਲੇਬਾਜ਼ੀ ਹੋ ਰਹੀ ਹੈ। ਨਰੇਗਾ ਮਜ਼ਦੂਰਾਂ ਦਾ ਜਿਹੜਾ ਕੰਮ ਕੀਤਾ ਹੁੰਦਾ ਉਹਨੂੰ ਪੈਸੇ ਸਹੀ ਨਹੀਂ ਮਿਲਦੇ, ਪੈਸੇ ਗਲਤ ਖਾਤਿਆਂ ਦੇ ਵਿੱਚ ਵੀ ਗਏ ਕਈਆਂ ਦੇ।
ਕਈਆਂ ਨੇ ਨਰੇਗਾ ਦੇ ਵਿੱਚ ਕੰਮ ਕਰਤਾ, ਪਰ ਬਾਅਦ ਦੇ ਵਿੱਚ ਕਹਿਤਾ ਕਿ ਤੁਹਾਡੇ ਆਧਾਰ ਕਾਰਡ ਸਹੀ ਨਹੀਂ, ਆਧਾਰ ਕਾਰਡ ਅਪਡੇਟ ਕਰਨ ਵਾਲੇ ਕਈਆਂ ਪਿੰਡਾਂ ਦੇ ਵਿੱਚ ਹੋਏ ਆ ਇਹ। ਹੋਰ ਵੀ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਐਪਾਂ ਚੱਲਦੀਆਂ, ਜਿਵੇਂ ਐਪ ਚੱਲਦੀ ਆ ਨਰੇਗਾ ਦੀ, ਜਿਹਦੇ ਵਿੱਚ ਮੰਨ ਲਓ ਹਾਜ਼ਰੀ ਇੱਕ ਜਗ੍ਹਾ ਲੱਗਦੀ ਹੈ, ਜਦੋਂ ਇੱਕ ਇੱਕ ਹਾਜ਼ਰੀ ਲੱਗੂਗੀ ਤਾਂ ਉਹਦੇ ਵਿੱਚ ਕਈ ਮਾਤਾ ਭੈਣਾਂ ਜਿਹੜੀਆਂ ਬਜ਼ੁਰਗ ਆ, ਉੱਥੇ ਪਹੁੰਚਣਾ ਵੀ ਮੁਸ਼ਕਲ ਹੁੰਦਾ। ਦੁਪਹਿਰ ਦੀ ਹਾਜ਼ਰੀ ਕਈ ਵਾਰੀ ਮਾਤਾ ਭੈਣ ਰਹਿ ਜਾਂਦੀ ਹੈ, ਤਾਂ ਉਹਦੇ ਵਿੱਚ ਬਾਅਦ ਚ ਐਕਸ਼ਨ ਲੱਗਦਾ ਵੀ ਇਹ ਹਾਜ਼ਰੀ ਕਿਉਂ ਨਹੀਂ ਆਈ ਮਾਤਾ ਭੈਣ ਦੀ। ਤਾਂ ਉਹਦੇ ਵਿੱਚ ਵੀ ਸਾਡੀਆਂ ਮਾਤਾ ਭੈਣਾਂ ਦੀ ਖਿੱਚਾ ਧੋਈ ਹੁੰਦੀ ਹੈ ਵੀ ਤੁਸੀਂ ਇਹ ਕਿਉਂ ਨਹੀਂ ਟਾਈਮ ਨਾਲ ਸਿਰ ਪਹੁੰਚੇ। ਇਸ ਕਾਰਨ ਸਾਡਾ ਫਰਜ਼ ਆ ਪ੍ਰਸ਼ਾਸਨ ਨੂੰ ਦੱਸਣਾ ਕਿ ਜਿੰਨੀਆਂ ਵੀ ਐਪਾਂ ਪੂਰੇ ਪੰਜਾਬ ਦੇ ਵਿੱਚ ਚੱਲਦੀਆਂ, ਉਹਨਾਂ ਦੀ ਜਿਹੜੀ ਲੋਕੇਸ਼ਨ ਆ, ਇੱਕ ਲੋਕੇਸ਼ਨ ਨਾ ਕੀਤੀ ਜਾਵੇ। ਜੇਕਰ ਆਪਾਂ ਇੱਕ ਲੋਕੇਸ਼ਨ ਤੇ ਕੰਮ ਕਰਾਂਗੇ ਤਾਂ ਕਿਲੋ ਦੋ ਕਿਲੋਮੀਟਰ ਤੇ ਤੁਰ ਕੇ ਜਾਣਾ ਪੈਂਦਾ। ਉਹ ਲੋਕੇਸ਼ਨ ਆ, ਅਸੀਂ ਇਹ ਨਹੀਂ ਕਹਿੰਦੇ ਲੋਕੇਸ਼ਨ ਨਾ ਹੋਵੇ, ਲੋਕੇਸ਼ਨ ਹੋਵੇ, ਪਰ ਉੱਥੇ ਦੋ ਤਿੰਨ ਲੋਕੇਸ਼ਨਾਂ ਹੋਣੀਆਂ ਚਾਹੀਦੀਆਂ ਕੰਮ ਦੀਆਂ ਤੇ ਜਿਹਦੇ ਵਿੱਚ ਨੇੜਤਾ ਦੀ ਹਾਜ਼ਰੀ ਉਹ ਲੱਗ ਸਕੇ। ਬਾਕੀ ਜਿਹੜੀ ਸਾਡੀ ਜੋ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਬਣੀ ਹੈ, ਇਸ ਕਾਰਨ ਹੀ ਬਣੀ ਹੈ। ਜਾਗਰੂਕਤਾ ਦਾ ਮਤਲਬ ਤੁਹਾਨੂੰ ਸਾਰਿਆਂ ਨੂੰ ਜਗਾਉਣਾ, ਪ੍ਰਸ਼ਾਸਨ ਨੂੰ ਜਗਾਉਣਾ, ਪੰਜਾਬ ਸਰਕਾਰ ਨੂੰ ਜਗਾਉਣਾ ਕਿ ਸਾਡੇ ਜਿਹੜੇ ਹੱਕ ਆ ਉਹ ਕਿਉਂ ਦੱਬੇ ਜਾ ਰਹੇ ਆ। ਪਹਿਲਾ ਹੱਕ ਜਿਹੜਾ ਸਾਡੀਆਂ ਮਾਤਾ ਭੈਣਾਂ ਬਾਈਆਂ ਨੇ, ਜੇ ਮਕਾਨਾਂ ਸੰਬੰਧੀ ਲਿਸਟਾਂ ਵੀ ਵੇਖੀਆਂ ਹੋਣੀਆਂ, ਉਹ ਲਿਸਟਾਂ ਦੇ ਵਿੱਚ ਨਾਂ ਵੀ ਆ ਗਏ ਆ, ਮਕਾਨ ਕਿਸੇ ਹੋਰ ਦਾ ਪੈ ਗਿਆ, ਜਿਹਦਾ ਪੈਣਾ ਚਾਹੀਦਾ ਸੀ ਉਹਦਾ ਨਹੀਂ ਪਿਆ। ਬਹੁਤ ਪਿੰਡਾਂ ਦੇ ਵਿੱਚ ਜਿਹੜੀ ਘਪਲੇਬਾਜ਼ੀ ਹੈਗੀ ਆ ਕਿ ਮਕਾਨ ਅਸੀਂ ਖੁਦ ਵੀ ਵੇਖੇ ਕਈਆਂ ਪਿੰਡਾਂ ਦੇ ਵਿੱਚ ਬਣਨ ਦੇ ਯੋਗ ਵੀ ਆ, ਪਰ ਮਕਾਨ ਉਹਨਾਂ ਦੇ ਆਏ ਜਿਨ੍ਹਾਂ ਦੇ ਕੋਠੀਆਂ ਹੀ ਪਾਈਆਂ ਹੋਈਆਂ। ਪਰ ਇਹ ਪੰਜਾਬ ਸਰਕਾਰ ਧਿਆਨ ਦੇਵੇ ਕਿ ਜੇਕਰ ਇਹਦਾ ਹੱਲ ਤਾਂ ਹੀ ਨਿਕਲ ਸਕਦਾ ਜਿਹੜੇ ਉਹ ਮੁਲਾਜ਼ਮ ਭੇਜਣ ਪਿੰਡਾਂ ਦੇ ਵਿੱਚ ਇਨਕੁਆਇਰੀ ਕਰਨ, ਇਨਕੁਆਇਰੀ ਕਰਕੇ ਜਿਹੜੇ ਹੱਕਦਾਰ ਆ ਮਕਾਨਾਂ ਦੇ, ਉਹ ਮਕਾਨ ਉਹਨਾਂ ਨੂੰ ਮਿਲਣੇ ਚਾਹੀਦੇ ਆ। ਜੇਕਰ ਮਕਾਨ ਨਾ ਮਿਲੇ ਤਾਂ ਫਿਰ ਅਸੀਂ ਜਿਹੜਾ ਤਿੱਖਾ ਸੰਘਰਸ਼ ਉਸ ਮੁਤਾਬਕ ਅਸੀਂ ਵਿੱਢਾਂਗੇ। ਬਾਕੀ ਜੋ ਵੀ ਮਾਤਾ ਭੈਣਾਂ, ਅਸੀਂ ਮਾਤਾ ਭੈਣਾਂ ਦਾ ਕਿਉਂ ਜ਼ਿਆਦਾ ਨਾਮ ਲੈਂਦੇ ਹਾਂ? ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਜ਼ਿਆਦਾ ਮਾਤਾ ਭੈਣਾਂ ਬਾਈ ਨਰੇਗਾ ਦੇ ਵਿੱਚ ਬਹੁਤ ਘੱਟ ਜਾਂਦੇ ਆ। ਅਸੀਂ ਮਾਤਾ ਭੈਣਾਂ ਬਾਈ ਸਾਰਿਆਂ ਦਾ ਰਲਵਾਂ ਹੀ ਨਾਂ ਲੈਂਦੇ ਹਾਂ। ਤਾਂ ਇਸ ਕਾਰਨ ਆਪਾਂ ਨੂੰ ਜਿੱਥੇ ਵੀ ਮੰਨ ਲਓ ਅੱਜ ਜਿਵੇਂ ਤੁਸੀਂ ਸ੍ਰੀ ਆਪਣਾ ਬਠਿੰਡਾ ਦੇ ਵਿੱਚ ਆਏ ਹੋ, ਬਠਿੰਡੇ ਦੇ ਵਿੱਚ ਤੁਸੀਂ ਆਪਣੀ ਹਾਜ਼ਰੀ ਲਵਾਈ ਹੈ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ।
ਸਾਡਾ ਫਰਜ਼ ਹੈ ਕਿ ਡੀਸੀ ਸਾਹਿਬ ਮੰਗ ਪੱਤਰ ਲਵੇ ਅਤੇ ਮੰਗ ਪੱਤਰ ਤੇ ਪੂਰਾ ਅਮਲ ਕਰਕੇ ਉਹਨੂੰ ਅੱਗੇ ਜਿਹੜੀਆਂ ਪਿੰਡਾਂ ਦੇ ਵਿੱਚ ਚਾਹੇ ਕਮੇਟੀਆਂ ਬਣਾਵੇ, ਜੋ ਜਿਵੇਂ ਮਰਜ਼ੀ ਕਰੇ, ਪਿੰਡਾਂ ਦੇ ਵਿੱਚ ਇਨਕੁਆਇਰੀ ਕਰੇ, ਚਾਹੇ ਨਰੇਗਾ ਦੀ ਹੈ, ਚਾਹੇ ਮਕਾਨਾਂ ਸੰਬੰਧੀ ਹੈ ਜਾਂ ਕੋਈ ਵੀ ਮਸਲੇ ਪਿੰਡਾਂ ਦੇ, ਉਹਦੇ ਵਿੱਚ ਹੱਲ ਕਰਨ ਲਈ ਸਰਕਾਰ ਨੂੰ ਉਹਦੇ ਵਿੱਚ ਕਮੇਟੀਆਂ ਬਣਾ ਕੇ ਉਹਦਾ ਹੱਲ ਕੱਢ ਕੇ ਸਹੀ ਉਹਨੂੰ ਹੱਕ ਮਿਲਣੇ ਚਾਹੀਦੇ ਹਰ ਇੱਕ ਮਜ਼ਦੂਰ ਨੂੰ। ਬਾਕੀ ਮੈਂ ਬਹੁਤਾ ਸਮਾਂ ਨਹੀਂ ਲੈਂਦਾ ਗਾ, ਕਿਉਂਕਿ ਸਮਾਂ ਅੱਗੇ ਹੀ ਬਹੁਤ ਹੋ ਚੁੱਕਿਆ। ਕਈ ਮਾਤਾ ਭੈਣਾਂ ਬਾਈਆਂ ਨੇ ਵਾਪਸ ਵੀ ਜਾਣਾ, ਆਪਾਂ ਨੂੰ ਉੱਥੇ ਡੀਸੀ ਦਫ਼ਤਰ ਮੰਗ ਪੱਤਰ ਦੇਣ ਜਾਣਾ। ਸਾਰੇ ਮਾਤਾ ਭੈ ਭੈਣਾਂ ਬਾਈਆਂ ਨੇ ਨਾਲ ਹੀ ਜਾਣਾ, ਤੁਹਾਡੀ ਨਾਲ ਹੀ ਵੀਡੀਓ ਬਣੂਗੀ। ਉਸ ਮੁਤਾਬਕ ਤੁਸੀਂ ਨਾਅਰੇਬਾਜ਼ੀ ਜਿਹੜੇ ਲਾ ਸਕਦੇ ਹੋ, ਕੋਈ ਮੁਰਦਾਬਾਦ ਕਿਸੇ ਨੂੰ ਨਹੀਂ ਆਖਣਾ, ਬਸ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਜਿੰਦਾਬਾਦ ਇੰਨਾ ਕਹਿ ਸਕਦੇ ਹੋ, ਹੋਰ ਬਹੁਤਾ ਕੁਛ ਨਹੀਂ ਬੋਲਣਾ। ਤਾਂ ਇਹ ਤੁਸੀਂ ਬੋਲ ਸਕਦੇ ਆ, ਕਿਸੇ ਨੇ ਸਿਖਾਇਆ ਵੀ ਨਰੇ ਤੁਸੀਂ ਬੋਲਣਾ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਜਿੰਦਾਬਾਦ। ਤਾਂ ਤੁਸੀਂ ਇਸ ਤਰ੍ਹਾਂ ਹੀ ਬੋਲਣਾ ਕਿ ਜਿਹੜਾ ਕੋਈ ਜਿਹਦੇ ਯਾਦ ਆ ਉਹ ਬੋਲਦਾ ਜਾਵੇ, ਨਾਅਰੇ ਲਾਉਂਦਾ ਜਾਵੇ। ਤਾਂ ਆਪਾਂ ਬਹੁਤਾ ਸਮਾਂ ਨਹੀਂ ਲੈਂਦੇ, ਤੇ ਇਸ ਕਾਰਨ ਆਪਾਂ ਜਿਹੜਾ ਹੁਣ ਮੰਗ ਪੱਤਰ ਦੇਵਾਂਗੇ ਡੀਸੀ ਸਾਹਿਬ ਨੂੰ, ਤੇ ਸਾਰਿਆਂ ਨੇ ਹੀ ਉੱਥੇ ਜਾਣਾ। ਜਿੱਥੇ ਆਪਾਂ ਨੂੰ ਰੋਕਿਆ ਜਾਊਗਾ, ਫਿਰ ਜੇ ਕਹਿਣਗੇ ਵੀ ਅਸੀਂ ਮੰਗ ਪੱਤਰ ਇੱਥੇ ਲੈਣ ਆਉਣੇ ਆ, ਤਾਂ ਆਪਾਂ ਉੱਥੇ ਰਾਹ 'ਚ ਦੇ ਦਿਆਂਗੇ। ਜੇਕਰ ਨਹੀਂ ਤਾਂ ਆਪਾਂ ਕੋਈ ਜਿੰਨੇ ਜਣੇ ਹੋਣਗੇ ਅੰਦਰ ਜਾ ਕੇ ਮੰਗ ਪੱਤਰ ਦੇ ਦਿਆਂਗੇ ਜੀ। ਜੈ ਭੀਮ, ਜੈ ਭਾਰਤ ਜੀ। ਤਾਂ ਬਾਕੀ ਕੋਈ ਗੱਲਬਾਤ ਕਰਨੀ ਚਾਹਣਾ, ਬਸ ਇਹ ਕਰਾਂ ਕੱਟੋ ਵੀਡੀਓ।